32 ਵਾਲੇ ਬਿਆਨ ਨੇ ਪਹਿਲਾਂ ਗੁਰਦਾਸ ਮਾਨ ਰਗੜਿਆ ਸੀ ਤੇ 32 ਵਾਲੇ ਬਿਆਨ ਨੇ ਹੁਣ ਕੀ ਆ ਬਾਜਵਾ ਸਾਹਿਬ ਵੀ ਰਗੜਤੇ। ਕਹਿੰਦੇ ਜੀ 50 ਗ੍ਰਨੇਡ ਆਏ ਆ ਤੇ 18 ਕਹਿੰਦੇ ਚੱਲ ਗਏ, 32 ਅਜੇ ਬਾਕੀ ਆ। ਹੁਣ 32 ਦਾ ਹਿਸਾਬ ਦੇਣਾ ਔਖਾ ਹੋ ਗਿਆ ਬਾਜਵਾ ਸਾਹਿਬ। ਪਰ ਤੁਹਾਡੇ ਕੋਲ ਇੱਕ ਬ੍ਰਹਮਾਸਤਰ ਹੈਗਾ, ਕਿਉਂਕਿ ਤੁਹਾਡੇ ਪ੍ਰਧਾਨ ਜੀ ਦੀ ਸੈਟਿੰਗ ਹੈਗੀ ਆ। ਪ੍ਰਧਾਨ ਜੀ ਨੂੰ ਕਹਿ ਕੇ ਸੈਟਿੰਗ ਕਰ ਲਓ, ਚੰਗੇ ਰਹੋਗੇ। ਵੈਸੇ 32 ਵਾਲਾ ਬਿਆਨ ਨਾ, ਜਿਹਦੇ ਨਾਲ 36 ਦਾ ਅੰਕੜਾ, ਉਹਨਾਂ ਦੇ ਖਿਲਾਫ ਦੇਣਾ ਨਹੀਂ ਚਾਹੀਦਾ। ਬਾਕੀ ਜੇ ਤੁਸੀਂ ਸੋਚਦੇ ਹੋ ਵੀ ਮਸ਼ਖਰੀਆਂ ਕਰ ਕਰਕੇ ਨਾ ਤੁਸੀਂ ਕਿਸੇ ਨੂੰ ਹਰਾ ਲਓਗੇ, ਮੇਰੇ ਖਿਆਲ ਤੁਸੀਂ ਉਦੂੰ ਵੱਡੇ ਭੰਡ ਨਹੀਂ ਬਣ ਸਕਦੇ, ਕਿਉਂਕਿ ਅਗਲਾ ਪ੍ਰੋਫੈਸ਼ਨਲ ਆ ਤੇ ਉਸ ਕੰਮ ਦੇ ਵਿੱਚ ਵੀ ਤੁਹਾਨੂੰ ਅਗਲਾ ਰਲਣ ਨਹੀਂ ਦਿੰਦਾ। ਮੈਂ ਗੱਲ ਭਗਵੰਤ ਮਾਨ ਦੀ ਕਰਦਾ। ਹੁਣ ਇੱਕ ਸਮਝ ਨਹੀਂ ਆਉਂਦੀ ਵੀ ਬਾਜਵਾ ਸਾਹਿਬ ਜਿਸ ਤਰੀਕੇ ਦੇ ਚੁਟਕਲੇ ਘੜਨ ਲੱਗ ਗਏ, ਜਿਸ ਤਰੀਕੇ ਦੀ ਕਮੇਡੀ ਕਰਨ ਲੱਗ ਗਏ, ਸ਼ਾਇਦ ਇਹਨਾਂ ਨੂੰ ਇਹ ਲੱਗਦਾ ਵੀ ਸਾਰੀ ਕਮੇਡੀ ਕਰਕੇ ਮਾ ਕੇ ਮੁੱਖ ਮੰਤਰੀ ਬਣਿਆ ਜਾਂਦਾ। ਪਰ ਉਸ ਕੰਮ ਦੇ ਵਿੱਚ ਵੀ ਅਗਲਾ ਤੁਹਾਡਾ ਕੀ ਹੈ, ਮਾਸਟਰ ਆ। ਇਸ ਕਰਕੇ ਚੁਟਕਲਿਆਂ ਨਾਲ ਕੀ ਆ, ਹੁਣ ਪੰਜਾਬ ਨਹੀਂ ਚੱਲਦਾ ਤੇ ਨਾ ਲੋਕ ਤੁਹਾਡੇ ਮਗਰ ਚੱਲਣ। ਤੇ ਸਦਕੇ ਜਾਈਏ ਉਸ ਪੰਜਾਬ ਪੁਲਿਸ ਵਾਲੀ ਕੁੜੀ ਦੇ। ਸੀ ਪੰਜਾਬ ਪੁਲਿਸ ਵਾਲੀ ਪਿੱਛੇ ਜਿਹੇ ਕੀ ਆ, ਇੱਕ ਚਿੱਟਾ ਵੇਚਣ ਵਾਲੀ ਜਦੋਂ ਮੁਲਾਜ਼ਮ ਫੜੀ ਜਾਂਦੀ ਆ ਤਾਂ ਸਾਰੇ ਪੰਜਾਬ ਨੇ ਕੀ ਆ ਉਹਦੇ ਤੇ ਸਵਾਦ ਲਿਆ, ਪੋਸਟਾਂ ਸ਼ੇਅਰ ਕਰ ਕਰਕੇ, ਕਮੈਂਟ ਪੁੱਠੇ ਸਿੱਧੇ ਕਰ ਕਰਕੇ। ਪਰ ਜੇ ਕੋਈ ਚੰਗਾ ਕੰਮ ਕਰਦਾ, ਉਹਨੂੰ ਸਲਾਹੁਣਾ ਵੀ ਬਣਦਾ। ਅੱਜ ਇੱਕ ਪੰਜਾਬ ਪੁਲਿਸ ਵਾਲੀ ਲੜਕੀ ਜਿਹੜੀ ਹੈਗੀ ਆ, ਤਰਨਪ੍ਰੀਤ ਕੌਰ ਸ਼ਾਇਦ ਉਹਦਾ ਨਾਂ, ਉਹਦੇ ਵੱਲੋਂ ਕੰਪਲੇਂਟ ਕੀਤੀ ਜਾਂਦੀ ਹੈ, ਕਿਉਂਕਿ ਉਹਦੀ ਡਿਊਟੀ ਕਾਹਦੇ ਤੇ ਲੱਗੀ ਸੀ? ਸਾਈਬਰ ਮਾ ਕੇ ਕ੍ਰਾਈਮ ਜਿਹੜਾ ਹੁੰਦਾ ਉਹਨੂੰ ਵਾਚ ਕਰਨ ਤੇ ਸੀ ਉਹਦੀ ਡਿਊਟੀ ਲੱਗੀ ਸੀ, ਵੀ ਦੇਖਣਾ ਵੀ ਕਿੱਥੇ ਕੋਈ ਗਲਤ ਕੰਮ ਹੋ ਰਿਹਾ, ਆਨਲਾਈਨ ਬੈਠ ਕੇ ਫੜਨਾ ਸੀ। ਛੋਟੀ ਜਿਹੀ ਉਮਰ ਦੀ ਕੁੜੀ ਨੇ ਜਿਸ ਤਰੀਕੇ ਦੇ ਨਾਲ ਕਿ ਇਹ ਕ੍ਰਾਈਮ ਫੜਿਆ, ਇੱਕ ਨਵੀਂ ਪਿਰਤ ਪਾਤੀ। ਪਿਰਤ ਕਾਹਦੇ ਪਾਤੀ? ਜਿਹੜੀ ਅਸਲ ਸਰਕਾਰ ਦੇ ਗਲੇ ਦੀ ਹੱਡੀ ਬਣੂਗੀ ਹੁਣ। ਮੈਂ ਭਗਵੰਤ ਮਾਨ ਸਰਕਾਰ ਦੀ ਗੱਲ ਕਰਦਾ, ਜਿਹੜੀ ਗੱਲ ਤੇ ਹੁਣ ਘੇਰਨਾ ਬਣਦਾ ਸਰਕਾਰ ਨੂੰ। ਹੁਣ ਇਹ ਕੁੜੀ ਦੀ ਡਿਊਟੀ ਕਿੱਥੇ ਲੱਗੀ ਸੀ? ਜਿੱਥੇ ਕਹਿੰਦੇ ਕੋਈ ਪੋਲੀਟੀਸ਼ੀਅਨ ਵਗੈਰਾ ਕੋਈ ਬਿਆਨ ਦਿੰਦੇ ਆ, ਉਹਦੇ ਚੋਂ ਕੋਈ ਗਲਤ ਸ਼ਬਦ ਨਿਕਲਦੇ ਆ ਜਾਂ ਲੋਕਾਂ ਦੇ ਵਿੱਚ ਅਰਾਜਕਤਾ ਫੈਲਦੀ ਆ, ਉਹ ਕੁੜੀ ਇਹ ਚੈੱਕ ਕਰਦੀ ਸੀ। ਇਸੇ ਤਰੀਕੇ ਨਾਲ ਅਲੱਗ-ਅਲੱਗ ਵਿੰਗ ਲਾਏ ਵੇ ਆ ਇਹਨਾਂ ਨੇ ਇਸ ਦੇ ਉੱਤੇ, ਜਿਵੇਂ ਕੋਈ ਰਾਜਨੀਤੀ ਬਾਰੇ ਲੋਕਾਂ ਤੇ ਨਿਗਾਹ ਰੱਖਦਾ, ਕੋਈ ਗੈਂਗਸਟਰਾਂ ਤੇ ਨਿਗਾਹ ਰੱਖਦਾ, ਕੋਈ ਰਿਲੀਜੀਅਸ ਲੋਕਾਂ ਤੇ ਨਿਗਾਹ ਰੱਖਦਾ ਤੇ ਕੋਈ ਜਿਹੜਾ ਕੀ ਆ ਸਾਡੇ ਵਰਗਾ ਕੋਈ ਵਿਚਾਰਾ ਬੋਲਣ ਵਾਲਾ ਹੈਗਾ, ਉਹਨਾਂ ਤੇ ਨਿਗਾਹ ਰੱਖਦੇ ਆ। ਇਹ ਨਿਗਾਹ ਰੱਖਣ ਵਾਲੀਆਂ ਟੀਮਾਂ ਬਕਾਇਦਾ ਕੱਲੇ-ਕੱਲੇ ਤੇ ਕੀ ਆ ਲਾਈਆਂ ਹੋਈਆਂ ਨੇ। ਪਰ ਅੱਜ ਪੁੱਛਣਾ ਬਣਦਾ ਵੀ ਸ਼ਰੇਆਮ ਤੁਸੀਂ ਇੱਕ ਪੋਲੀਟੀਸ਼ੀਅਨ ਬੰਦੇ ਨੇ, ਚਲੋ ਠੀਕ ਆ ਉਹਦੀ ਗਲਤੀ ਹੈਗੀ ਆ, ਜਿਸ ਤਰੀਕੇ ਨਾਲ ਬਿਆਨ ਦਿੱਤਾ, ਜਾਂ ਤਾਂ ਫਿਰ ਉਹ ਬੰਦਾ ਪੇਸ਼ ਕਰੇ ਹੁਣ ਜਿਹੜੇ ਨੇ ਉਹਨੂੰ ਕੀ ਇਨਫੋਰਮੇਸ਼ਨ ਦਿੱਤੀ ਆ, ਜਾਂ ਫਿਰ ਅੰਕੜਿਆਂ ਵਾਲੀ ਖੇਡ ਚੋਂ ਬਾਹਰ ਆ ਕੇ ਚੁੱਪ ਕਰਕੇ ਮਾਫੀ ਮੰਗ ਲੇ। ਮਾਫੀ ਮੰਗਣ ਵਾਲੀ ਪਾਰਟੀ ਤੋਂ ਮਾਫੀ ਮੰਗਣੀ ਕੀ ਔਖੀ ਆ ਤੁਹਾਨੂੰ? ਅਰੇ ਕੁੜੀ ਨੇ ਬੜਾ ਵੱਡਾ ਚੈਲੰਜ ਰੱਖਤਾ ਉਹਨਾਂ ਲੋਕਾਂ ਦੇ ਖਿਲਾਫ, ਉਹਨਾਂ ਅਥਾਰਟੀਜ਼ ਦੇ ਖਿਲਾਫ। ਕਹਿੰਦੇ ਕੁੜੀ ਨੇ ਸਾਰਾ ਕੁਝ ਕੱਢ ਕੇ ਜਦੋਂ ਮੈਂ ਕਿ ਨਿਗਾਹ ਦੇ ਵਿੱਚ ਇਹਦੇ ਆ ਗਿਆ, ਕਹਿੰਦੇ ਜੀ ਇਹਨਾਂ ਤੋਂ ਪੁੱਛਣਾ ਬਣਦਾ ਬਾਜਵਾ ਸਾਹਿਬ ਤੋਂ ਵੀ ਇਹ ਜੇ ਇਨਫੋਰਮੇਸ਼ਨ ਸੱਚੀ ਆ ਫਿਰ ਪਰਚਾ ਨਹੀਂ ਬਣਦਾ ਸੀ, ਜੇ ਇਹਨਾਂ ਕੋਲੇ ਕੋਈ ਅਥੈਂਟੀਕੇਟ ਸੋਰਸ ਹੁੰਦਾ। ਪਰ ਜਦੋਂ ਉਹਨਾਂ ਨੂੰ ਪੁੱਛਿਆ ਗਿਆ, ਇਹ ਕਹਿੰਦੇ ਜੀ ਮੈਂ ਤਾਂ ਦੱਸਦਾ ਨਹੀਂ। ਹੁਣ ਦੱਸਣਾ ਤਾਂ ਨਹੀਂ ਕਿਉਂਕਿ ਆਪਾਂ ਸਾਰੇ ਜਾਣਦੇ ਆ, ਇਹ ਅੰਦਰੋਂ ਸ਼ਗੂਫੇ ਜਿਹੜੇ ਛੱਡਣ ਦੀ ਆਦਤ ਪਈ ਸੀ ਨਾ, ਉਸੇ ਨੇ ਮਰਵਾਤੇ। ਜਿਵੇਂ ਪਹਿਲਾਂ ਵੀ ਇਹ ਛੱਡਦੇ ਰਹੇ, ਇਹਨਾਂ ਦੇ ਇੰਨੇ ਐਮਐਲਏ ਵਿਕਾਊ ਆ ਜੀ, ਸ਼ਗੂਫਾ ਛੱਡ ਦਿੰਦੇ ਆ ਕੋਈ ਨਾ ਕੋਈ ਇਲੈਕਸ਼ਨ ਤੋਂ ਪਹਿਲਾਂ। ਪਰ ਕਈ ਵਾਰੀ ਕੀ ਆ, ਇਹ ਆਦਤ ਮਰਵਾ ਜਾਂਦੀ ਹੁੰਦੀ ਆ।
ਤੇ ਨਾਲ ਕੁੜੀ ਨੇ ਕਹਿੰਦੇ ਧਾਰਾਵਾਂ ਦਾ ਵੀ ਨਾਲ ਜ਼ਿਕਰ ਕਰਕੇ ਐਪਲੀਕੇਸ਼ਨ ਦਿੱਤੀ ਆ, ਕਹਿੰਦੀ ਵੀ 197 ਦੀ 1D ਦਾ ਵਾ ਕੇ ਬਣਦਾ, BNS ਦੇ ਅੰਡਰ ਪਰਚਾ ਬਣਦਾ, ਤੇ ਦੂਜਾ 353 ਡੀ ਦੇ ਅੰਡਰ ਕੀ ਆ ਪਰਚਾ ਕਹਿੰਦੇ ਕਰਨਾ ਬਣਦਾ। ਬਕਾਇਦਾ ਉਹ 'ਚ ਲਿਖਿਆ ਹੋਇਆ ਇਹਨਾਂ ਧਾਰਾਵਾਂ 'ਚ BNS ਦੇ ਵਿੱਚ ਵੀ ਜਿਹੜੇ ਬੰਦੇ ਦੇ ਬਿਆਨ ਸਮਾਜ ਦੇ ਵਿੱਚ ਕੋਈ ਅਰਾਜਕਤਾ ਜਾਂ ਡਰ ਦਾ ਮਾਹੌਲ ਪੈਦਾ ਕਰਦੇ ਆ, ਉਹਦੇ ਤੇ ਇਹ ਧਾਰਾਵਾਂ ਲੱਗਣਗੀਆਂ, 3 ਸਾਲ ਦੀ ਸਜ਼ਾ। ਤੇ ਜੇ ਕੋਈ ਰਿਲੀਜੀਅਸ ਮਾ ਕੇ ਪਲੇਟਫਾਰਮ ਤੇ ਖੜ ਕੇ ਕੋਈ ਇਹੋ ਜਿਹਾ ਬਿਆਨ ਦਿੰਦਾ ਹੈਗਾ ਧਾਰਮਿਕ ਥਾਵਾਂ ਦੇ ਉੱਤੇ ਖੜ ਕੇ, ਤਾਂ ਉਹ ਬੰਦੇ ਤੇ ਕਹਿੰਦੇ ਫਿਰ ਕਿੰਨੀ ਆ 5 ਸਾਲ ਤੱਕ ਦੀ ਸਜ਼ਾ ਵੀ ਹੋ ਸਕਦੀ ਹੈ। ਮੈਂ ਕਹਿਣਾ ਵੀ ਇਹ ਕਾਨੂੰਨ ਯਾਰ ਉਹਨਾਂ ਲੋਕਾਂ ਤੇ ਕਿਉਂ ਨਹੀਂ ਲਾਗੂ ਹੁੰਦਾ? ਉੱਥੇ ਵੀ ਤੁਹਾਡੇ ਕੀ ਆ ਬਿਠਾਏ ਹੋਣਗੇ ਸਰਕਾਰੇ। ਤੁਹਾਨੂੰ ਸਵਾਲ ਕਰਦਾ ਵੀ ਜਿਹੜੇ ਬੰਦੇ ਆ ਗੈਂਗਸਟਰਾਂ ਦੀਆਂ ਪੋਸਟਾਂ ਸ਼ੇਅਰ ਕਰਦੇ, ਸ਼ਰੇਆਮ ਇੰਟਰਵਿਊਆਂ ਕਰਨ ਵਾਲੇ ਬੰਦਿਆਂ ਨੂੰ, ਉਹਨਾਂ ਨਾਲ ਕੀ ਆ ਸਮਾਜ 'ਚ ਡਰ ਨਹੀਂ ਫੈਲਦਾ? ਇੱਕ ਬੰਦਾ ਜੇਲ੍ਹ ਦੇ ਵਿੱਚੋਂ ਬੈਠਾ ਜੇ ਕੀ ਇੰਟਰਵਿਊ ਦਿੰਦਾ ਮੋਬਾਈਲ ਦੇ ਉੱਤੇ ਸ਼ਰੇਆਮ ਬੈਠ ਕੇ, ਕੀ ਉਸ ਪੱਤਰਕਾਰ ਤੇ ਪਰਚਾ ਨਹੀਂ ਬਣਦਾ ਸੀ? ਕੀ ਉਸ ਪੱਤਰਕਾਰ ਦੇ ਚੈਨਲ ਤੇ ਪਰਚਾ ਨਹੀਂ ਬਣਦਾ ਸੀ? ਉਹ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਨਹੀਂ ਕਰਦਾ ਜਿਹੜੀਆਂ ਇੰਟਰਵਿਊਆਂ ਚਲਾਉਂਦੇ ਆ? ਤੇ ਜਿਹੜੇ ਬੰਦੇ ਉਹਨਾਂ ਨੂੰ ਗਲੋਰੀਫਾਈ ਕਰ ਰਹੇ ਆ, ਕਿਸੇ ਗੈਂਗਸਟਰਾਂ ਨੂੰ ਕਿ ਤੁਰੇ ਫਿਰਦਿਆਂ ਨੂੰ, ਜੇਲ੍ਹਾਂ ਚ ਆਉਂਦਿਆਂ ਨੂੰ, ਤਰੀਕਾਂ ਭੁਗਤਦਿਆਂ ਨੂੰ, ਉਹਨੂੰ ਗਲੋਰੀਫਾਈ ਕਰ ਰਹੇ ਆ, ਉਹ ਸਮਾਜ 'ਚ ਕੀ ਡਰ ਨਹੀਂ ਪੈਦਾ ਕਰਦੇ? ਇੱਕ ਸਧਾਰਨ ਬੰਦਾ ਕੀ ਹੈ, ਜਿਹੜਾ ਆਮ ਮਹਾਜਨ ਬੰਦਾ ਹੈਗਾ, ਜਦੋਂ ਉਹਨੂੰ ਫੋਨ ਆ ਜਾਂਦਾ ਨਾ, ਅਗਲਾ ਕਹਿੰਦਾ ਵੀ ਅਗਲੇ ਦੀਆਂ ਸ਼ਰੇਆਮ ਵੀਡੀਓ ਆਉਂਦੀਆਂ ਨੇ ਯਾਰ, ਸ਼ਰੇਆਮ ਜੇਲ੍ਹਾਂ 'ਚੋਂ ਮੋਬਾਈਲ ਚੱਲੀ ਜਾਂਦੇ ਆ। ਜਿਹੜਾ ਬੰਦਾ ਇਸ ਤਰੀਕੇ ਦੀਆਂ ਖਬਰਾਂ ਸਮਾਜ ਵਿੱਚ ਪੇਸ਼ ਕਰਦਾ, ਫਿਰ ਉਹਨਾਂ ਤੇ ਵੀ ਪਰਚਾ ਕਰਨਾ ਬਣਦਾ ਸਰਕਾਰੇ। ਫਿਰ ਪੰਜਾਬ ਪੁਲਿਸ ਉੱਥੇ ਵੀ ਕੰਨ ਚੱਕ ਲੇ, ਉੱਥੇ ਵੀ ਪਰਚਾ ਕਰਨਾ ਬਣਦਾ। ਤੇ ਬੀਜੇਪੀ ਵਾਲੇ ਤਾਂ ਲਗਭਗ ਸਾਰੇ ਮਰੇ ਮਰਾਏ ਆ, ਫਿਰ ਇਹਨਾਂ ਦੇ ਜਿਹੜੇ ਸਖਤ ਬਿਆਨ ਆਉਂਦੇ ਆ ਕਿਸੇ ਦੂਜੀ ਕਮਿਊਨਿਟੀ ਬਾਰੇ ਖੜ ਕੇ, ਜਿਹੜੇ ਕੀ ਆ ਬਿਆਨਬਾਜ਼ੀ ਕੀਤੀਆਂ ਨੇ, ਮੁਸਲਮਾਨਾਂ ਤੇ ਵੀ ਕੀਤੀ ਆ, ਸਿੱਖਾਂ ਤੇ ਵੀ ਕੀ ਆ ਸ਼ਰੇਆਮ ਬਿਆਨਬਾਜ਼ੀ ਕਰਦੇ ਆ, ਫਿਰ ਉਹਨਾਂ ਤੇ ਵੀ ਇਹ ਪਰਚੇ ਕਰਨੇ ਬਣਦੇ ਆ। ਕੱਲਾ ਪ੍ਰਤਾਪ ਬਾਜਵਾ ਕਿਉਂ? ਇਹ ਸਵਾਲ ਆ ਤੁਹਾਨੂੰ ਤੇ ਤੁਹਾਡੇ ਤੋਂ ਸਾਥ ਮੰਗਦੇ ਵੀ ਇਸ ਮੁੱਦੇ ਦੇ ਉੱਤੇ ਸਾਥ ਜ਼ਰੂਰ ਦਿਓ।